ਜਲਦੀ ਬੋਲੋ, ਮੂੰਹ ਚ ਕੱਪ ਨੂੰ ਹੈ।
ਗੋਲੀ ਖਾਣੇ।
ਕੀ ਖਾਂਦੇ ਹੋ?
ਗੋਲੀ ਖਾਣਾ ਜੀ।
ਕਿਹੜੀ ਗੋਲੀ ਖਾਂਦੇ ਹੋ?
ਹਸਪਤਾਲ ਵਾਲੀ।
ਤੂੰ ਕੀ ਖਾਣਾ ਓਏ?
ਹਸਪਤਾਲ ਵਾਲੀ ਗੋਲੀ ਖਾਂਦਾ ਜੀ।
ਜ਼ੋਰ ਤੇ ਬੋਲ, ਉੱਚੀ ਤੇ ਬੋਲ।
ਹਸਪਤਾਲ ਵਾਲੀ ਗੋਲੀ ਖਾਈ।
ਤੂੰ ਕੀ ਖਾਣਾ ਹੈ?
ਗੋਲੀ ਖਾਈ।
ਤੂੰ ਕੀ ਖਾਣਾ ਹੈ?
ਮੈਂ ਗੋਲੀ ਓ ਖਾਣਾ ਜੀ ਮੈਂ।
ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ ਤੇਰਾ?
ਰੋਣੋ ਜੀ।
ਰੋਣੋ ਕਿਹੜੀ?
ਰੋਣੋ ਕਲਾਂ ਜੀ।
ਰੋਣੋ ਕਲਾਂ। ਕੀ ਨਾਮ ਹੈ ਤੇਰਾ?
ਮੇਰਾ ਨਾਮ ਅਮਨਦੀਪ ਜੀ।
ਬੁੜੇ ਨਾਮ ਕੀ ਤੇਰੇ?
ਨਰੰਗ ਸਿੰਘ ਜੀ।
ਤੇਰਾ ਕੀ ਓਏ?
ਹਰਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਡੈਡੂ ਆ ਜੀ।
ਡੇਡੂ ਪਿੰਡ ਹੈ। ਬੁੜੇ ਦਾ ਨਾਮ ਕੀ ਹੈ?
ਅਮੀਰ ਸਿੰਘ ਜੀ।
ਝੂਠ ਤਾਂ ਨਹੀਂ ਬੋਲਦਾ?
ਨਹੀਂ ਨਹੀਂ।
ਖੰਨਾ ਦੇ ਕਬਜ਼ਾ ਫੈਕਟਰੀ ਰੋਡ ਤੇ ਲੁਟੇਰਿਆਂ ਦੀ ਕੁੱਟਮਾਰ ਦਾ ਵੀਡੀਓ ਸਾਹਮਣੇ ਆਇਆ। ਪੈਦਲ ਜਾ ਰਹੀ ਮਹਿਲਾ ਤੋਂ ਮੋਬਾਈਲ ਖੋਹ ਕੀਤੀ ਗਈ ਤਾਂ ਮਹਿਲਾ ਨੇ ਰੌਲਾ ਪਾਇਆ ਤਾਂ ਲੋਕਾਂ ਨੇ ਮੋਟਰਸਾਈਕਲ ਸਵਾਰ ਲੁਟੇਰਿਆਂ ਨੂੰ ਕਾਬੂ ਕਰ ਛਿੱਤਰ ਪਰੇਡ ਕਰਨ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ। ਪੁਲਿਸ ਨੇ ਪੀੜਤ ਦੇ ਬਿਆਨ ਤੇ ਤਿੰਨ ਆਰੋਪੀਆਂ ਖਿਲਾਫ ਮਾਮਲਾ ਦਰਜ ਕਰ ਲਿਆ।
ਜਿਹੜੇ ਤਿੰਨ ਜਿਹੜੇ ਅਹ, ਮੁੰਡੇ ਫੜੇ ਗਏ ਨੇ?
ਕੱਲ ਆਪਣੇ ਕਾਜਲ ਨਾਮ ਦੀ ਲੇਡੀ ਨੇ ਇੱਕ ਬਿਆਨ ਦਰਜ ਕਰਾਇਆ ਸੀ ਵੀ ਤਿੰਨ ਮੋਟਰਸਾਈਕਲ ਨਹੀਂ ਮੋਟਰਸਾਈਕਲ ਦੇ ਤਿੰਨ ਸਵਾਰਾਂ ਨੇ ਉਹਦਾ ਮੋਬਾਈਲ ਝਪਟ ਮਾਰ ਕੇ ਖੋਹਿਆ। ਅਸੀਂ ਉਹਦੇ ਬਿਆਨ ਤੇ ਪਰਚਾ ਦਰਜ ਕੀਤਾ, ਫਿਰ ਦੋਸ਼ੀਆਂ ਨੂੰ ਬਾਅਦ ਚ ਅਰੈਸਟ ਕੀਤਾ ਏਐਸਆਈ ਹਰਨੇਕ ਸਿੰਘ ਵੱਲੋਂ। ਇਹਨਾਂ ਵਿੱਚੋਂ ਸਨੀ, ਹਰਿੰਦਰ ਤੇ ਭੋਲਾ, ਇਹਨਾਂ ਕੋਲੋਂ ਦੋ ਮੋਬਾਈਲ ਬਰਾਮਦ ਹੋਏ ਨੇ।
ਹੂੰ
ਦੋਸ਼ੀ ਅੱਜ ਪੁਲਿਸ ਰਿਮਾਂਡ 'ਚ ਨੇ, ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ।
ਤੇ ਸਰ, ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਇੱਥੇ ਮੁਕੱਦਮਾ ਦਰਜ ਹੈ ਕੁਝ?
ਸ- ਸਨੀ ਦਾ ਕ੍ਰਿਮੀਨਲ ਰਿਕਾਰਡ ਹੈਗਾ, ਦੂਜਿਆਂ ਤੇ ਪਹਿਲਾ ਪਰਚਾ ਦਰਜ ਹੈ।
ਹੂੰ ਠੀਕ।